ਕਲਿਕ ਲੀਰ ਦੀ ਆਪ ਦੀ ਨਕਮੀ ਸਰਕਾਰ ਬਣੀ ਕੀ ਗੱਲ ਕਰਾਂ ਪੰਜਾਬ ਦੀ ਫੁੱਟੀ ਤਕਦੀਰ ਦੀ ਭਗਵੰਤ ਮਾਨ ਵੱਲੋਂ ਲੋਕਾਂ ਨੂੰ ਚੋਣਾਂ 'ਚ ਝੂਠਾ ਲਾਰਾ ਲਾਈਦਾ ਬਾਅਦ ਦੇ ਵਿੱਚ ਆਪ ਹੀ ਮੁੱਕਰ ਜਾਈਦਾ ਤੇ ਸਾਰਾ ਪੰਜਾਬ ਦਾ ਪੈਸਾ ਕੇਜਰੀਵਾਲ ਤੇ ਲੁਟਾਈਦਾ ਪੰਜਾਬ ਦਾ ਹਰ ਰੋਜ਼ ਪੁੱਤ ਨਸ਼ੇ ਜਾਂ ਗੈਂਗਸਟਰਾਂ ਤੋਂ ਮਰਵਾਈਦਾ ਤੇ ਆਪ ਦੇ ਭ੍ਰਸਟ ਐਮਐਲਏ ਤੇ ਕਟਾਰੂ ਚੱਕ ਨੂੰ ਬਚਾਈਦਾ ਤੇ ਫਿਰ ਗੱਡੀ ਦੀ ਛੱਤ ਤੇ ਉੱਚਾ ਗਾਣਾ ਲਾ ਕੇ ਗਾਈਦਾ ਤੇ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਪਟਕਾਈਦਾ ਤੇ ਹਾਲਾਤ ਇਹ ਨੇ ਕਿ ਹਰ ਰੋਜ਼ ਆਪ ਦਾ ਇੱਕ ਐਮ.ਐਲ.ਏ ਪੰਜਾਬ ਦੇ ਲੋਕਾਂ ਵੱਲੋਂ ਪਿੰਡਾਂ ਚੋਂ ਭਜਾਈਦਾ ਤੇ ਮਨ ਕੋਈ ਫਰਕ ਨਹੀਂ ਪੈਂਦਾ ਇਹ ਹਾਲ ਹੈ ਬੇਹਿਆਈ ਦਾ ਭਗਵਾਨਤ ਜੀ ਮਾਨ ਸਾਹਿਬ ਪੰਜਾਬ ਦੇ ਮੁੱਦਿਆਂ ਤੇ ਕਿਉਂ ਨਹੀਂ ਗੱਲ ਕਰਦੇ ਆਪ ਦੀਆਂ 2 ਸਾਲ ਦੀਆਂ ਪ੍ਰਾਪਤੀਆਂ ਤੇ ਕਿਉਂ ਨਹੀਂ ਗੱਲ ਕਰਦੇ ਪੰਜਾਬ ਦੇ ਵਿੱਚ ਇੱਕ ਇੱਟ ਵੀ ਲਾਈ ਹੋਵੇ ਉਹ ਤੇ ਕਿਉਂ ਨਹੀਂ ਗੱਲ ਕਰਦੇ ਸਿਰਫ ਵਿਰੋਧੀਆਂ ਦੇ ਖਿਲਾਫ ਤੂੰ ਤੋਂ ਮੈਂ ਮੈਂ ਅੱਜ ਭਗਵੰਤ ਮਾਨ ਨੇ ਇੱਕ ਗੱਲ ਮੰਨ ਲਈ ਹੈ ਕਿ ਜੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੂੰ ਕਿਸੇ ਦਾ ਡਰ ਹੈ ਉਹ ਹੈ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ ਵੀ ਕਿਉਂ ਨਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਅਸਲ ਵਾਰਿਸ ਖੇਤਰੀ ਪਾਰਟੀ ਤੇ ਜੋ ਆਮ ਆਦਮੀ ਪਾਰਟੀ ਭ੍ਰਸ਼ਟਾਚਾਰ ਕਰ ਰਹੀ ਹੈ ਇੱਕ ਕੱਲੀ ਕੱਲੀ ਗੱਲ ਦਾ ਹਿਸਾਬ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲੈਣਾ ਹੈ ਭਗਵੰਤ ਮਾਨ ਸਾਹਿਬ ਹੁਣ ਸਮਾਂ ਲੰਘ ਗਿਆ ਹੁਣ ਲੋਕ ਤੁਹਾਡੀਆਂ ਜਾਲਸਾਜ਼ੀਆਂ ਦੇ ਵਿੱਚ ਆ ਜਿਹੜੇ ਨਾਟਕ ਕਰਦੇ ਹੋਂ ਇਹ ਜਿਹੜੀਆਂ ਸਟੇਜਾਂ ਚ ਲਾਉਂਦੇ ਹੋਂ ਇਹ ਤਾਂ ਇੱਕ ਵਾਰੀ ਵੋਟ ਪੈ ਗਈ ਹੁਣ ਤਾਂ ਕੰਮਾਂ ਤੇ ਵੋਟ ਪੈਣੀ ਹੈ ਇਹ ਜਿਹੜੇ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਨੇ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵੱਧ ਗਿਆ ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਰੁਕੀ ਪਈਆ ਸੋਸ਼ਲ ਵੈਲਫੇਅਰ ਸਕੀਮਾਂ ਮੰਤ ਪਈਆਂ ਨੇ ਲੋਕਾਂ ਨਾਲ ਕੀਤੇ ਵਾਅਦੇ ਤੋਂ ਜੋ ਤੁਸੀਂ ਮੁਨ ਕਰੋ ਹੁਣ ਇੱਕ ਕੱਲੀ ਕੱਲੀ ਗੱਲ ਦਾ ਹਿਸਾਬ ਹੋਣਾ ਤੇ ਲੋਕਾਂ ਨੇ ਇੱਕ ਤਰੀਕ ਨੂੰ ਦੌੜ ਲਵਾਉਣੀ ਐ ਦੌੜ ਲਵਾਉਣੀ ਐ ਥੋੜੀ ਵਰਗੀਆਂ ਉਹ ਪਾਰਟੀਆਂ ਦੀ ਥੋੜੇ ਭਾਈਵਾਲਾਂ ਦੀ ਥੋੜੀ ਜਿਹੜੇ ਰਾਜਧਾਨੀ ਵੀ ਲੁੱਟਣ ਨੂੰ ਫਿਰਦੇ ਨੇ ਪਾਣੀ ਵੀ ਲੁੱਟਣ ਨੂੰ ਫਿਰਦੇ ਨੇ ਥੋੜੀ ਦੌੜ ਲਵਾਉਣੀ ਐ ਲੋਕਾਂ ਇਕਲਕਲੀਰ ਦੀ ਆਪ ਦੀ ਨਕਮੀ ਸਰਕਾਰ ਬਣੀ ਕੀ ਗੱਲ ਕਰਾਂ ਪੰਜਾਬ ਦੀ ਫੁੱਟੀ ਤਕਦੀਰ ਦੀ ਭਗਵੰਤ ਮਾਨ ਵੱਲੋਂ ਲੋਕਾਂ ਨੂੰ ਚੋਣਾਂ 'ਚ ਝੂਠਾ ਲਾਰਾ ਲਾਈਦਾ ਬਾਅਦ ਦੇ ਵਿੱਚ ਆਪ ਹੀ ਮੁੱਕਰ ਜਾਈਦਾ ਤੇ ਸਾਰਾ ਪੰਜਾਬ ਦਾ ਪੈਸਾ ਕੇਜਰੀਵਾਲ ਤੇ ਲੁਟਾਈ ਦਾ ਪੰਜਾਬ ਦਾ ਹਰ ਰੋਜ਼ ਪੁੱਤ ਨਸ਼ੇ ਜਾਂ ਗੈਂਗਸਟਰਾਂ ਤੋਂ ਮਰਵਾਈ ਦਾ ਤੇ ਆਪ ਦੇ ਭ੍ਰਸਟ ਐਮਐਲਏ ਤੇ ਕਟਾਰੂ ਚੱਕ ਨੂੰ ਬਚਾਈ ਦਾ ਤੇ ਫਿਰ ਗੱਡੀ ਦੀ ਛੱਤ ਤੇ ਉੱਚਾ ਗਾਣਾ ਲਾ ਕੇ ਗਾਈ ਦਾ ਤੇ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਪਟਕਾਈ ਦਾ ਤੇ ਹਾਲਾਤ ਇਹ ਨੇ ਕਿ ਹਰ ਰੋਜ਼ ਆਪ ਦਾ ਇੱਕ ਐਮਐਲਏ ਪੰਜਾਬ ਦੇ ਲੋਕਾਂ ਵੱਲੋਂ ਪਿੰਡਾਂ ਚੋਂ ਭਜਾਈ ਦਾ ਤੇ ਮਨ ਕੋਈ ਫਰਕ ਨਹੀਂ ਪੈਂਦਾ ਇਹ ਹਾਲ ਬੇਹਿਆਈ ਦਾ ਭਗਵੰਤ ਮਾਨ ਸਾਹਿਬ ਪੰਜਾਬ ਦੇ ਮੁੱਦਿਆਂ ਤੇ ਕਿਉਂ ਨਹੀਂ ਗੱਲ ਕਰਦੇ ਆਪ ਦੀਆਂ 2 ਸਾਲ ਦੀਆਂ ਪ੍ਰਾਪਤੀਆਂ ਤੇ ਕਿਉਂ ਨਹੀਂ ਗੱਲ ਕਰਦੇ ਪੰਜਾਬ ਦੇ ਵਿੱਚ ਕਿ ਇੱਟ ਵੀ ਲਾਈ ਹੋਵੇ ਉਹ ਤੇ ਕਿਉਂ ਨਹੀਂ ਗੱਲ ਕਰਦੇ ਸਿਰਫ ਵਿਰੋਧੀਆਂ ਦੇ ਖਿਲਾਫ ਤੂੰ ਤੋਂ ਮੈਂ ਮੈਂ ਅੱਜ ਭਗਵੰਤ ਮਾਨ ਨੇ ਇੱਕ ਗੱਲ ਮੰਨ ਲਈ ਹੈ ਕਿ ਜੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੂੰ ਕਿਸੇ ਦਾ ਡਰ ਹੈ ਉਹ ਹੈ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ ਵੀ ਕਿਉਂ ਨਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਅਸਲ ਵਾਰਿਸ ਖੇਤਰੀ ਪਾਰਟੀ ਤੇ ਜੋ ਆਮ ਆਦਮੀ ਪਾਰਟੀ ਭ੍ਰਸ਼ਟਾਚਾਰ ਕਰ ਰਹੀ ਹੈ ਇਹ ਕੱਲੀ ਕੱਲੀ ਗੱਲ ਦਾ ਹਿਸਾਬ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲੈਣਾ ਹੈ ਭਗਵੰਤ ਮਾਨ ਸਾਹਿਬ ਹੁਣ ਸਮਾਂ ਲੰਘ ਗਿਆ ਹੁਣ ਲੋਕ ਤੁਹਾਡੀਆਂ ਆ ਜਾਲਸਾਜ਼ੀਆਂ ਦੇ ਵਿੱਚ ਆ ਜਿਹੜੇ ਨਾਟਕ ਕਰਦੇ ਹੋ ਇਹ ਜਿਹੜੀਆਂ ਸਟੇਜਾਂ ਚ ਲਾਉਂਦੇ ਹੋ ਇਹ ਤਾਂ ਇੱਕ ਵਾਰੀ ਵੋਟ ਪੈ ਗਈ ਹੁਣ ਤਾਂ ਕੰਮਾਂ ਤੇ ਵੋਟ ਪੈਣੀ ਹੈ ਇਹ ਜਿਹੜੇ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਨੇ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵੱਧ ਗਿਆ ਜੋ ਪੰਜਾਬ ਦੇ ਵਿੱਚ ਡਵੈਲਪਮੈਂਟ ਰੁਕੀ ਪਈ ਐ ਸੋਸ਼ਲ ਵੈਲਫੇਅਰ ਸਕੀਮਾਂ ਮੰਤ ਪਈਆਂ ਨੇ ਲੋਕਾਂ ਨਾਲ ਕੀਤੇ ਵਾਅਦੇ ਤੋਂ ਜੋ ਤੁਸੀਂ ਮੁਨਕਰੋਂ ਹੁਣ ਇੱਕ ਕੱਲੀ ਕੱਲੀ ਗੱਲ ਦਾ ਹਿਸਾਬ ਹੋਣਾ ਤੇ ਲੋਕਾਂ ਨੇ ਇੱਕ ਤਰੀਕ ਨੂੰ ਦੌੜ ਲਵਾਉਣੀ ਐ ਦੌੜ ਲਵਾਉਣੀ ਐ ਥੋੜੀ ਵਰਗੀਆਂ ਉਹ ਪਾਰਟੀਆਂ ਦੀ ਥੋੜੇ ਭਾਈਵਾਲਾਂ ਦੀ ਥੋੜੀ ਜਿਹੜੇ ਰਾਜਧਾਨੀ ਵੀ ਲੁੱਟਣ ਨੂੰ ਫਿਰਦੇ ਨੇ ਪਾਣੀ ਵੀ ਲੁੱਟਣ ਨੂੰ ਫਿਰਦੇ ਨੇ ਥੋੜੀ ਦੌੜ ਲਵਾਉਣੀ ਐ ਲੋਕਾਂ